ਬਰੀਜ਼ਾ ਕਾਰ ਨੇ ਮਚਾਇਆ ਕਹਿਰ, ਮੋਟਰਸਾਈਕਲ ਤੇ ਪੜਨ ਜਾ ਰਹੇ ਦੋ ਮੁੰਡਿਆਂ ਦੀ ਲੈ ਲਈ ਜਾਨ, ਪਰਿਵਾਰ ਦਾ ਰੋ ਰੋ ਹੋਇਆ ਬੁਰਾ ਹਾਲ। ਰੋਂਦੀਆਂ ਭੈਣਾਂ ਨੇ ਭਰਾ ਦੀ ਲਾਸ਼ ਦੇ ਸਿਰ ਤੇ ਸਜਾਇਆ ਸਿਹਰਾ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀ ਇਹ ਖਬਰ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਲੋਕਾਂ ਨੂੰ ਸਾਵਧਾਨੀ ਵਰਤਣੀ ਚਾਹੀਦੀ ਹੈ, ਕਿਉਂਕਿ ਬਰੀਜ਼ਾ ਕਾਰ ਬਹੁਤ ਤੇਜ਼ ਰਫ਼ਤਾਰ ਸੀ ਜਿਸ ਨੇ ਕਿ ਦੋ ਨੌਜਵਾਨਾਂ ਦੀ ਜਾਨ ਲੈ ਲਈ ਹੈ।
ਕੱਲ ਮੇਰਾ ਭਰਾ ਅ, ਲਵਪ੍ਰੀਤ ਸਿੰਘ ਜੋ ਆਪਣੇ ਪੜ੍ਹਾਈ ਦੇ ਕੰਮਕਾਰ ਲਈ ਜਾ ਰਿਹਾ ਸੀਗਾ ਮਲੋਟ ਦਾ ਮਲੋਟ ਵਾਲੀ ਸਾਈਡ, ਤਾਂ ਰਸਤੇ ਵਿੱਚ ਜਦੋਂ ਉਹ ਜਾ ਰਿਹਾ ਸੀ ਤਾਂ ਉਹਦਾ ਐਕਸੀਡੈਂਟ ਹੋ ਗਿਆ ਜੀ ਬਰੇਜ਼ਾ ਗੱਡੀ ਨਾਲ। ਤੇ ਮੈਨੂੰ ਕਾਲ ਆਉਂਦੀ, ਜਦੋਂ ਮੈਂ ਘਰ ਸੀਗਾ, ਮੈਨੂੰ ਕਾਲ ਆਉਂਦੀ ਹੈ ਉਹਦੇ ਦੋਸਤ ਬੰਨਿਓ ਕਿ ਲਵਪ੍ਰੀਤ ਸਿੰਘ ਦਾ ਐਕਸੀਡੈਂਟ ਹੋ ਗਿਆ ਜੀ। ਤਾਂ ਜੋ ਸਾਨੂੰ ਘਟਨਾ ਪਤਾ ਲੱਗਦੀ ਹੈ ਜੀ, ਇੱਕ ਬਰੇਜ਼ਾ ਗੱਡੀ ਹੈ ਜੀ, ਜਿਹੜੀ ਕਿ ਹੈਗੀ ਆਪਣੇ ਮਲੋਟ ਵਾਲੀ ਸਾਈਡ ਦੀ ਗੱਡੀ ਹੈ ਜੀ। ਬਰੇਜ਼ਾ ਗੱਡੀ ਬਹੁਤ ਸਪੀਡ ਫਾਸਟ ਨਾਲ ਰੋਂਗ ਸਾਈਡ ਆ ਕੇ ਮੇਰੇ ਬ੍ਰਦਰ ਦੇ ਮੋਟਰਸਾਈਕਲ ਨੂੰ ਹਿੱਟ ਕੀਤਾ ਜੀ। ਠੀਕ ਹੈ ਜੀ। ਤੇ ਜਿਸ ਹਿੱਟ ਨਾਲ ਇੱਕ ਬੰਦੇ ਦੀ ਡੈਥ ਔਨ the spot ਹੋ ਗਈ ਜੀ। ਦੂਜੇ ਅਹ, ਮੇਰੇ ਬ੍ਰਦਰ ਦੀ ਹੈ ਜਿਹੜੀ ਡੈਥ ਆਈ, ਉਹਨਾਂ ਨੂੰ ਰੈਫਰ ਕੀਤਾ ਗਿਆ ਸੀਗਾ ਏਮਜ਼ ਹਸਪੀਟਲ ਬਠਿੰਡਾ ਜੀ, ਤਾਂ ਰਸਤੇ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀਗੀ।
ਤੁਹਾਡੇ ਬ੍ਰਦਰ ਦਾ ਨਾਮ ਕੀ ਸੀ ਤੇ ਦੂਸਰੇ ਦਾ ਨਾਮ ਕੀ ਸੀ? ਕਾਹਦੇ ਤੇ ਜਾ ਰਹੇ ਸੀ ਤੁਹਾਡੇ ਭਰਾ ਜੀ?
ਮੇਰੇ ਬ੍ਰਦਰ ਮੋਟਰਸਾਈਕਲ।